ओके इट्स ओके टू क्राइ म्यूजिक इज एन इमोशन ਇਹਦੇਚ ਸਮਾਈ ਵੀ ਆ ਡਾਂਸ ਵੀ ਆ ਇਹਦੇਚ ਭੰਗੜਾ ਵੀ ਆ ਗਿੱਧਾ ਵੀ ਆ ਇਹਦੇਚ ਇਹਦੇਚ ਰੋਣਾ ਵੀ ਆ ਮੈਂ ਖੁਦ ਬਹੁਤ ਵਾਰੀ 뮤זיਕ ਸੁਣ ਕੇ ਰੋ ਪੈਂਦਾ ਇਹ ਉਹੀ ਰੋ ਸਕਦੇ ਆ ਜਿਨ੍ਹਾਂ ਦੇ ਅੰਦਰ ਇਮੋਸ਼ਨ ਹੈ ਆਈ 갓 ਯੂ ਆਈ 갓 ਯੂ ਡੋਨਟ ਯੂ ਵਰੀ ਅਬਾਊਟ 댓 ਇਹ ਕੁੜੀਆਂ ਇਹਨਾਂ ਨੂੰ ਕੋਈ ਨਾ ਰੋਕੇ ਇਹ ਇੰਡੀਪੈਂਡੈਂਟ ਨੇ ਇਹ ਸਿਰਫ ਮਰਦ ਨਹੀਂ ਕਮਾਉਂਦੇ ਕੁੜੀਆਂ ਵੀ ਕਮਾਉਂਦੀਆਂ ਨੇ ਇਹ ਭਲੇਖਾ ਕੱਢ ਦਿਓ ਦਿਮਾਗ ਚ ਇਹ ਕਮਾਉਂਦੀਆਂ ਨੇ ਆਪਣਾ ਇੰਜੋਏ ਕਰ ਸਕਦੀਆਂ ਨੇ ਇਹਨਾਂ ਦਾ ਅਪਮਾਨ ਕਰ ਰਹੇ ਹੋ ਤੁਸੀਂ ਦੇਸ਼ ਦੀ ਬੇਟੀ ਦਾ ਅਪਮਾਨ ਕਰ ਰਹੇ ਮੈਂ ਤੁਹਾਨੂੰ ਦੱਸ ਰਿਹਾ ਗੱਲ ਕਿ ਐਸਾਇ ਕ੍ਰਾਈਡ ਲਾਈਕ ਐਨੀਥਿੰਗ ਐਂਡ ਆਈ ਡਿਡ ਨੋਟ ਹੈਜ਼ਿਟੇਟ ਟੂ ਕ੍ਰਾਈ ਆਈ ਸੌ ਦੈਟ ਪੀਪਲ ਵਰ ਟ੍ਰੋਲਿੰਗ ਅ ਗਰਲ ਹੂ ਵਾਸ ਕ੍ਰਾਈਂਗ ਬਟ ਆਈ ਥਿੰਕ ਇਟ ਕੇਮ ਆਊਟ ਨੈਚੁਰਲ ਸੋ ਇਟ ਇਜ਼ ਕੰਪਲੀਟਲੀ ਨੈਚੁਰਲ ਟੂ ਕ੍ਰਾਈ ਗਾਇਜ਼ ਪਲੀਜ਼ ਆਈ ਵਾਸ ਸੋ ਓਵਰਵੇਮਡ ਦੈਟ ਆਈ ਕ੍ਰਾਈਡ ਓਕੇ ਇਟਸ ਓਕੇ ਟੂ ਕ੍ਰਾਈ ਮਿਊਜ਼ਿਕ ਇਜ਼ ਐਮੋਸ਼ਨ ਇਹਦੇ ਚ ਸਮਾਈ ਵੀ ਆ ਡਾਂਸ ਵੀ ਆ ਇਹਦੇ ਚ ਭੰਗੜਾ ਵੀ ਆ ਗਿੱਧਾ ਵੀ ਆ ਇਹਦੇ ਚ ਇਹਦੇ ਚ ਰੋਣਾ ਵੀ ਆ ਮੈਂ ਖੁਦ ਬਹੁਤ ਵਾਰੀ ਮਿਊਜ਼ਿਕ ਸੁਣ ਕੇ ਰੋ ਪੈਂਦਾ ਇਹ ਉਹੀ ਰੋ ਸਕਦੇ ਆ ਜਿਨ੍ਹਾਂ ਦੇ ਅੰਦਰ ਇਮੋਸ਼ਨ ਹੈ ਆਈ ਗਾਟ ਯੂ ਆਈ ਗਾਟ ਯੂ ਡੋਨਟ ਯੂ ਵਰੀ ਅਬਾਊਟ ਥੈਟ ਇਹ ਕੁੜੀਆਂ ਇਹਨਾਂ ਨੂੰ ਕੋਈ ਨਾ ਰੋਕੇ ਇਹ ਇੰਡੀਪੈਂਡੈਂਟ ਨੇ ਇਹ ਸਿਰਫ ਮਰਦ ਨਹੀਂ ਕਮਾਉਂਦੇ ਕੁੜੀਆਂ ਵੀ ਕਮਾਉਂਦੀਆਂ ਨੇ ਇਹ ਭਲੇਖਾ ਤੜਜੋ ਦਿਮਾਗ ਚ ਇੱਕ ਮੌਂਦੀਆਂ ਨੇ ਆਪਣਾ ਇੰਜੋਏ ਕਰ ਸਕਦੀਆਂ ਨੇ ਇਹਨਾਂ ਦਾ ਅਪਮਾਨ ਕਰ ਰਹਾ ਤੁਸੀਂ ਦੇਸ਼ ਦੀ ਬੇਟੀ ਦਾ ਅਪਮਾਨ ਕਰ ਰਹਾ ਮੈਂ ਤੁਹਾਨੂੰ ਦੱਸ ਰਿਹਾ ਗੱਲ ਫੀਲਸ ਆਇਕ ਕ੍ਰਾਈਡ ਲਾਈਕ ਐਨੀਥਿੰਗ ਐਂਡ ਆਈ ਡਿਡ ਨੋਟ ਹੈਜ਼ਿਟੇਟ ਟੂ ਕ੍ਰਾਈ ਆਈ ਸੋ ਦੈਟ ਪੀਪਲ ਵਰ ਟ੍ਰੋਲਿੰਗ ਅ ਗਰਲ ਹੂ ਵਾਸ ਕ੍ਰਾਈਂਗ ਬਟ ਆਈ ਥਿੰਕ ਇਟ ਕੇਮ ਆਊਟ ਨੈਚਰਲ ਸੋ ਇਟ ਇਜ਼ ਕੰਪਲੀਟਲੀ ਨੈਚਰਲ ਟੂ ਕ੍ਰਾਈ ਗਾਇਸ ਪਲੀਜ਼ ਆਈ ਵਾਸ ਸੋ ਓਵਰਵੇਮਡ ਦੈਟ ਆਈ ਕ੍ਰਾਈਡ